ਚੋਰਾ ਨੇ ਸ਼ਟਰ ਤੋੜ ਕੇ ਦੁਕਾਨ 'ਚੋਂ ਉਡਾਏ ਇੱਕ ਲੱਖ ਪਚੱਤਰ ਹਜ਼ਾਰ ਰੁਪਏ। ਸਬ ਡਿਵੀਜ਼ਨ ਕਸਬਾ ਭੁਲੱਥ ਰੋਡ ਤੇ ਸਥਿਤ ਮਨੋਹਰ ਲਾਲ ਦੀਪਕ ਆੜਤ ਦੀ ਦੁਕਾਨ ਉੱਤੇ ਚੋਰਾਂ ਵੱਲੋਂ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨ ਮਾਲਕ ਦੀਪਕ ਅਰੋੜਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਰਾਤ ਦੇ ਸਮੇਂ ਦੁਕਾਨ ਬੰਦ ਕਰਕੇ ਘਰ ਨੂੰ ਚਲੇ ਗਏ ਸੀ। ਜਦੋਂ ਸਵੇਰੇ ਨੌਂ ਵਜੇ ਤੋਂ ਬਾਅਦ ਦੁਕਾਨ ਤੇ ਆਏ ਤਾਂ ਦੁਕਾਨ ਦਾ ਸ਼ਟਰ ਟੁੱਟਾ ਪਿਆ ਸੀ। ਜਦੋਂ ਅੰਦਰ ਆ ਕੇ ਦੇਖਿਆ ਤਾਂ ਦੁਕਾਨ ਵਿੱਚ ਪਏ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਚੋਰੀ ਹੋ ਚੁੱਕੇ ਸਨ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਕੈਮਰਿਆਂ ਦਾ D V R ਵੀ ਚੋਰ ਨਾਲ ਲੈ ਗਏ। Public spot news ਦੇ ਨਾਲ ਭੁਲੱਥ ਤੋਂ ਮਨਜੀਤ ਸਿੰਘ ਚੀਮਾ ਅਤੇ ਗੋਬਿੰਦ ਸੁਖੀਜਾ ਦੀ ਰਿਪੋਰਟ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦੀਪਕ ਅਰੋੜਾ ਜੀ।
ਹੋਰ ਤੁਹਾਡੇ ਜਿਹੜੀ ਚੋਰੀ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਭ ਅਸੀਂ ਸਵੇਰੇ ਦੁਕਾਨ ਆ ਕੇ ਖੋਲ੍ਹੀ ਤੇ ਸ਼ਟਰ ਟੁੱਟਾ ਹੋਇਆ ਸੀ ਉਹਦਾ ਸਾਰਾ, ਤਾਲੇ ਵੀ ਟੁੱਟਾ ਸੀ ਤੇ ਸ਼ਟਰ ਚੱਕਿਆ ਸੀ ਤਾਂ ਇੱਟਾਂ ਲੱਗੀਆਂ ਸੀ ਥੱਲੇ।
ਇੱਟਾਂ ਇੱਟਾਂ ਲਾ
ਤੇ ਜਦੋਂ ਅਸੀਂ ਪਹਿਲਾਂ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ, ਉਸ ਤੋਂ ਬਾਅਦ ਫਿਰ ਸ਼ਟਰ ਖੋਲ੍ਹਿਆ ਸੀ ਤੇ ਸ਼ਟਰ ਖੋਲ੍ਹ ਕੇ ਜਦੋਂ ਵੇਖਿਆ ਤਾਂ ਸਾਰਾ ਸਮਾਨ ਇਹਦਾ ਟੁੱਟਾ ਹੋਇਆ ਸੀ ਤੇ ਸਾਰਾ ਖਿਲਰਿਆ ਪਿਆ ਸੀ ਸਾਰਾ ਸਮਾਨ, ਤੇ ਪੌਣੇ ਕੁ ਦੋ ਲੱਖ ਰੁਪਈਆ ਚੋਰੀ ਕਰਕੇ ਲੈ ਗਏ ਸਾਡੇ।
ਤੇ ਹੋਰ ਵੀ ਕੋਈ ਸਮਾਨ ਚੋਰੀ ਕੀਤਾ ਗਿਆ?
ਨਹੀਂ, ਹੋਰ ਨਹੀਂ ਕੋਈ ਵੀ ਹੈ ਜੀ, ਬਸ ਇਕੱਲੇ ਪੈਸੇ ਹੀ ਹੋਏ ਤੇ ਡੀ ਵੀ ਆਰ ਹੋਇਆ ਕੈਮਰੇ ਦਾ।
ਡੀ ਕੈ।
ਤੇ ਪੁਲਿਸ ਨੂੰ ਇਹਦੀ ਰਿਪੋਰਟ ਦੇ ਦਿੱਤੀ ਗਈ?
ਹਾਂਜੀ ਜੀ, ਉਹਨਾਂ ਨੂੰ ਇਤਲਾਹ ਕਰਤਾ ਵਾ, ਉੱਥੇ ਰਿਪੋਰਟ ਦੇ ਆਏ ਹਾਂ।
ਹੋਰ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੀ ਵੀ ਚੋਰੀਆਂ ਦੇ ਠੱਲ ਪਾਈ ਜਾਵੇ, ਇਹਨਾਂ ਦੀ ਗਸ਼ਤ ਵਧਾਈ ਜਾਵੇ ਪੁਲਿਸ ਦੀ, ਤਾਂ ਜੋ ਹੋਰ ਨਾ ਕਿਸੇ ਦੇ ਹੋ ਸਕੇ ਕੰਮ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਧੰਨਵਾਦ।